ਸਰ, ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਆ।
ਜੀ।
ਤੇ ਮੈਂ ਵੈਟਰਨਰੀ ਆਫੀਸਰ ਔੜ ਹਾਂ ਤੇ ਵੈਟਰਨਰੀ ਆਫੀਸਰ ਹੋਣ ਦੇ ਨਾਲ ਨਾਲ ਮੈਂ ਡੀਐਨਓ ਵੀ ਹਾਂ ਜ਼ਿਲ੍ਹੇ ਦਾ, ਜਿਹਨੂੰ ਡਿਸਟ੍ਰਿਕਟ ਨੋਡਲ ਆਫੀਸਰ ਕਹਿੰਦੇ ਆ।
ਰਾਤੀ ਤੁਸੀਂ ਸਾਨੂੰ ਜੋ ਪਤਾ ਲੱਗਿਆ ਕਿ ਰਾਤੀ ਤੁਹਾਡੇ ਘਰ ਤੇ ਜਿਹੜਾ ਹਮਲਾ ਹੋਇਆ ਹੈ, ਇੱਟਾਂ ਰੋੜੇ ਵਰ੍ਹਾਏ ਗਏ ਆ।
ਹਾਂਜੀ ਹਾਂਜੀ ਜੀ ਸਰ, ਜੀ।
ਉਹਦੇ ਬਾਰੇ ਪੂਰੀ ਜਾਣਕਾਰੀ ਕੀ ਤੁਹਾਡੇ ਕੋਲ?
ਉਹ ਸਰ, ਅਸਲ 'ਚ ਇਦਾਂ ਹੋਈ ਏ, ਜਦੋਂ ਸਟਾਰਟ ਹੋਈ ਨਾ, ਸ਼ਾਮ ਦੀ ਗੱਲ ਆ, ਮੈਂ ਡਿਊਟੀ ਤੋਂ ਤਕਰੀਬਨ 2 ਵਜੇ ਆਫ ਹੋ ਜਾਂਦਾ। ਤੇ ਆ ਕੇ ਕੁਛ ਮੇਰੀ ਸਿਹਤ ਜਿਹੜੀ ਉਹ ਠੀਕ ਨਹੀਂ ਸੀ। ਆ ਕੇ ਮੈਂ ਰੈਸਟ ਕੀਤੀ, ਤਕਰੀਬਨ 7:30 ਵਜੇ ਤੱਕ ਜਿਹੜਾ ਖਾਣਾ ਖਾ ਕੇ ਬੈੱਡ 'ਤੇ ਹੀ ਸੀਗਾ। 7:30 ਕੁਛ ਮੈਂ ਡੋਰ ਕਲੋਜ਼ਰ ਲਵਾਉਣੇ ਸੀ ਆਪਣੇ ਘਰ 'ਤੇ। ਇਹ ਮੇਰਾ ਬ੍ਰਦਰ ਹੀ ਆ, ਇਹਦੀ ਦੁਕਾਨ, ਇਹਨੂੰ ਮੈਂ ਕਿਹਾ ਵੀ ਡੋਰ ਕਲੋਜ਼ਰ ਤੂੰ ਫਿੱਟ ਕਰ ਦੇ। ਤੇ 7:45 ਤਕਰੀਬਨ ਟਾਈਮ ਹੋ ਗਿਆ ਹੁਣ। ਇਹ ਆਪਣਾ ਕੰਮ ਕਰ ਰਿਹਾ ਸੀ ਤਾਂ ਮੈਂ ਇਹਦੀ ਦੁਕਾਨ ਵੱਲ ਝਾਤੀ ਮਾਰਨ ਗਿਆ, ਕਿਉਂਕਿ ਦੁਕਾਨ ਕੱਲ੍ਹ ਹੀ ਸੀ, ਵੀ ਦੇਖ ਆਵਾਂ। ਇਹ ਉੱਥੇ ਆਪਣੇ ਬੇਟੇ ਨੂੰ ਮੈਂ ਉੱਥੇ ਬਿਠਾਇਆ। ਉਸ ਤੋਂ ਅਚਾਨਕ ਮੈਨੂੰ ਕੁਛ ਡਾਊਟਫੁਲ ਬੰਦੇ ਲੱਗੇ ਵੀ ਉਹਨਾਂ ਨੇ ਮੇਰੇ ਅੱਖ ਦੇ ਵਿੱਚ ਲਾਈਟਾਂ ਅੱਖਾਂ ਦੇ ਵਿੱਚ ਬਾਈਕ ਦੀਆਂ ਆਪਣੀਆਂ ਮਾਰੀਆਂ, ਮੈਨੂੰ ਦੇਖ ਕੇ ਸਟਾਰਟ ਕੀਤਾ ਉਹਨਾਂ ਨੇ ਫਾਬੜਾ ਅੱਡੇ ਤੋਂ। ਤੇ ਕੁਦਰਤੀ ਮੈਨੂੰ ਇੱਕ ਡਾਊਟ ਜਿਹਾ ਆਇਆ ਵੀ ਇਹ ਬੰਦੇ ਮੇਰੇ ਵੱਲ ਨੂੰ ਆ ਰਹੇ ਆ। ਮੈਂ ਉੱਥੇ ਖੜ੍ਹਨ ਦੀ ਬਜਾਏ ਚੁੱਪਚਾਪ ਆਪਣੇ ਅੰਦਰ ਵੜ ਗਿਆ ਤੇ ਗੇਟ ਆਪਣਾ ਬੰਦ ਕਰ ਲਿਆ। ਤੇ ਇਹਨੂੰ ਮੈਂ ਕਿਹਾ ਵੀ ਰਾਤ ਜ਼ਿਆਦਾ ਹੋਈ ਆ, ਆਪਾਂ ਇਹ ਕੰਮ ਸਵੇਰੇ ਹੀ ਕਰ ਲਾਂਗੇ ਤੇ ਤੂੰ ਵੀ ਆਪਣੇ ਘਰ ਹੁਣ ਦੁਕਾਨ ਵਧਾ ਕੇ ਚਲੇ ਜਾ। ਤੇ ਇਸ ਗੱਲ ਤੋਂ ਬਾਅਦ ਸਰ ਅਸੀਂ ਆਪਣਾ ਨਾਰਮਲ ਖਾਣਾ ਪੀਣਾ ਖਾਂਦੇ ਨੇ। ਮੈਨੂੰ ਕੰਮ ਸਰਕਾਰੀ ਕਰਨਾ ਪੈਂਦਾ ਕੰਪਿਊਟਰ 'ਤੇ, ਕਈ ਵਾਰ ਔਨਲਾਈਨ ਚੀਜ਼ਾਂ ਅੱਜ ਕੱਲ੍ਹ 9-10 ਵੱਜ ਜਾਂਦੇ ਆ। ਤਕਰੀਬਨ 9:30 ਵਜੇ ਦੀ ਗੱਲ ਤੋਂ ਬਾਅਦ ਦੀ ਇਹ ਘਟਨਾ ਆ। ਮੈਂ ਖਾਣਾ ਖਾ ਰਿਹਾ ਸੀ ਤੇ ਵਾਈਫ ਮੇਰੀ ਇੱਦਾਂ ਲਾਗੇ ਸੀ ਮੇਰੇ ਬੈਠੀ। ਇਹਨੂੰ ਮੈਂ ਕੁਦਰਤੀ ਇਹ ਗੱਲ ਸ਼ੇਅਰ ਕਰ ਰਿਹਾ ਸੀ। ਮੈਂ ਕਿਹਾ ਵੀ ਅੱਜ ਮੈਨੂੰ ਇੱਦਾਂ ਲੱਗਿਆ, ਡਾਊਟ ਹੋਇਆ ਵੀ ਹੋ ਸਕਦਾ ਮੇਰੇ ਮਨ ਦਾ ਵਹਿਮ ਹੋਵੇ, ਪਰ ਮੈਨੂੰ ਮਹਿਸੂਸ ਹੋਇਆ ਜਿਹੜਾ ਕਿ ਵੀ ਜਿੱਦਾਂ ਕੋਈ ਡਾਊਟਫੁਲ ਬੰਦੇ ਮੈਨੂੰ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਮੇਰੇ ਵੱਲ ਨੂੰ ਵਧੇ ਆ ਉਹ।
ਅੱਖਾਂ 'ਚ ਲਾਈਟਾਂ
ਤੇ ਮੈਂ ਆਪਣਾ ਚੁੱਪ ਕਰਕੇ ਅੰਦਰ ਆ ਗਿਆ, ਪਰ ਮੈਂ ਰਿਐਕਸ਼ਨ ਨਹੀਂ ਕੋਈ ਦਿੱਤਾ। ਤੇ ਇੰਨੇ ਨੂੰ ਸਾਰੇ ਜੀ ਮੈਂ ਗੱਲ ਖਤਮ ਹੀ ਕੀਤੀ ਆ ਤੇ ਬਹੁਤ ਭਿਆਨਕ ਆਵਾਜ਼ ਆਉਣ ਲੱਗ ਗਈ, ਜਿੱਦਾਂ ਕਿ ਫਾਇਰਿੰਗ ਹੋ ਰਹੀ ਹੁੰਦੀ ਆ ਮੇਰੇ ਗੇਟ ਵਾਲੇ ਪਾਸਿਓਂ ਘਰ ਦੇ। ਤੇ ਇੱਕਦਮ ਜਦੋਂ ਇਹ ਚੀਜ਼ ਹੋਈ ਤੇ ਮੇਰੀ ਮਿਸਿਸ ਫਟਾਫਟ ਅੰਦਰੋਂ ਗੇਟ ਵੱਲ ਨੂੰ ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਇਹਨੂੰ ਰੋਕਿਆ। ਮੈਂ ਕਿਹਾ ਵੀ ਬਾਹਰ ਫਾਇਰਿੰਗ ਹੋ ਰਹੀ ਆ, ਤੂੰ ਜਾਣਾ ਨਹੀਂ, ਇਹ ਗੇਟ 'ਤੇ ਹੀ ਆ, ਕਿਉਂਕਿ ਉਹ ਆਵਾਜ਼ ਹੀ ਇੰਨੀ ਭਿਆਨਕ ਸੀਗੀ। ਤੇ 2 ਮਿੰਟ 'ਚ ਮੈਂ ਡਿਸੀਜਨ ਲਿਆ। ਮੈਂ ਇੰਨਾ ਕਰਦੇ ਨੂੰ ਆਪਣਾ ਉੱਠਿਆ, ਮੈਂ ਕਿਹਾ ਤੁਸੀਂ ਬਾਹਰ ਨੇ, ਛੱਤ 'ਤੇ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਪਰੋਂ ਕੀ ਜਿਹੜੀ ਆ ਪਰੇਸ਼ਾਨੀ ਕੀ ਹੋ ਰਹੀ ਹੈ। ਤੇ ਮੇਰੇ ਕੋਲ ਸਰ ਲਾਇਸੈਂਸ ਹੀ ਆਪਣਾ ਵੈਪਨ ਵੀ ਹੈ, ਤੇ ਜਿਹੜਾ ਮੈਂ ਸੈਲਫ ਡਿਫੈਂਸ ਵਾਸਤੇ ਮੇਰੇ ਖਿਆਲ 2022 ਤੋਂ ਅੰਦਾਜ਼ਨ ਸਮਾਂ ਵੀ ਗਵਰਨਮੈਂਟ ਤੋਂ ਲਾਇਸੈਂਸ ਲੈ ਕੇ ਰੱਖਿਆ ਹੈ। ਮੈਂ ਉਹਨੂੰ ਆਪਣੇ ਹੱਥ 'ਚ ਲਿਆ ਤੇ ਮੈਂ ਦੋ ਹਵਾਈ ਫਾਇਰ ਆਪਣੇ ਛੱਤ ਤੋਂ ਚਲਾਏ।
ਤੇ ਇਸ ਧਿਆਨ ਨੂੰ ਰੱਖਦੇ ਹੋਏ ਕਿਸੇ ਦਾ ਨੁਕਸਾਨ ਨਾ ਹੋਵੇ।
ਠੀਕ ਆ।
ਤੇ ਉਸ ਚੀਜ਼ ਨੂੰ ਦੇਖ ਕੇ ਉਹ ਜਿਹੜੇ ਬਾਈਕਰ ਸੀਗੇ, ਉਹ ਦੋ ਬਾਈਕਰ ਸੀ, ਉਹਨਾਂ ਨੇ ਸਪੀਡ ਫੜੀ ਤੇ ਉਹ ਬੇਗੋਵਾਲ ਵੱਲ ਨੂੰ ਟਰਨ ਕਰਕੇ ਫਰਾਰ ਹੋ ਗਏ। ਇਸ ਦੌਰਾਨ ਫਿਰ ਅਸੀਂ ਜਦੋਂ ਨੀਚੇ ਆਏ।
ਕੀ ਕਰ ਰਹੇ ਸੀ ਉਹ ਤੁਹਾਡਾ ਉੱਥੇ ਗੇਟ ਮੂਹਰੇ?
ਉਹ ਪਹਿਲਾਂ ਸਰ ਹੌਲੀ ਜਾ ਰਹੇ ਸੀਗੇ। ਪਹਿਲਾਂ ਉਹਨਾਂ ਨੇ ਟਰਨ ਲਿਆ ਰਾਈਟ ਸਾਈਡ ਨੂੰ, ਇੱਥੇ ਆਪਣੇ ਤ੍ਰੇਹਨ ਕਰਿਆਨਾ ਸਟੋਰ ਹੈ, ਉਧਰ ਨੂੰ ਹਲਕਾ ਟਰਨ ਲਿਆ ਉਹਨਾਂ ਨੇ। ਹੁਣ ਮੈਨੂੰ ਤਾਂ ਇਹ ਮਹਿਸੂਸ ਹੋਇਆ ਵੀ ਉਹਨਾਂ ਦੀ ਕੋਸ਼ਿਸ਼ ਮੈਨੂੰ ਬਾਹਰ ਕੱਢਣ ਦੀ ਸੀ।
ਮਤਲਬ ਗੇਟ ਤੇ ਆ ਕੇ ਵੀ ਨਹੀਂ ਇੱਟਾਂ ਰੋੜੇ ਮਾਰੇ?
ਹਾਂ, ਉਹ ਜਦੋਂ ਬਾਅਦ ਚ ਅਸੀਂ ਦੇਖਿਆ ਆ ਕੇ ਵੀ ਉਹ ਫਾਇਰ ਨਹੀਂ ਸੀ, ਉਹ ਇੱਟਾਂ ਰੋੜੇ ਸੀ। ਹੁਣ ਉਸ ਤੋਂ ਮੈਨੂੰ ਫਿਰ ਇਹ ਸ਼ੱਕ ਲੱਗਿਆ ਵੀ ਇੱਟਾਂ ਰੋੜੇ ਮਾਰਨ ਦਾ ਮਤਲਬ ਇਹ ਆ ਵੀ ਮੈਨੂੰ ਬਾਹਰ ਸੱਦਣਾ ਸੀ ਸ਼ਾਮ ਦੀ ਘਟਨਾ ਨੂੰ ਦੇਖਦੇ ਹੋਏ, ਵੀ ਕਿਉਂ ਮੈਂ ਰਿਐਕਟ ਕਰੂੰਗਾ, ਬਾਹਰ ਆਉਂਗਾ, ਉਹ ਕੁਝ ਵੀ ਕਰ ਸਕਦੇ ਆ ਜੋ ਉਹਨਾਂ ਦੀ ਮਨਸ਼ਾ ਹੋਏਗੀ।
ਠੀਕ ਹੈ।
ਤੇ ਇਹ ਸਰ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਫਿਰ ਮੈਂ ਪੁਲਿਸ ਨੂੰ ਜਿਹੜੀ ਕਾਲ ਲਗਾਈ ਤੇ ਪੁਲਿਸ ਫਿਰ ਆ ਗਈ ਮੌਕੇ ਤੇ। ਤੇ ਹੇਮਰਾਜ ਜੀ ਐਸਆਈ ਦੀ ਡਿਊਟੀ ਲਗਾਈ ਗਈ ਐਸਐਚਓ ਸਾਹਿਬ ਵੱਲੋਂ। ਉਹਨਾਂ ਨੇ ਆ ਕੇ ਤਫਤੀਸ਼ ਸ਼ੁਰੂ ਕੀਤੀ, ਸਾਡੀ ਸੁਣੀ ਗੱਲਬਾਤ ਤੇ ਭਰੋਸਾ ਦਵਾਇਆ ਕਿ ਮੈਂ ਜਿਹੜਾ ਇਹ ਇਨਕੁਆਰੀ ਕਰਕੇ ਇਹਦੀ ਕੇਸ ਦੀ ਜੜ੍ਹ ਤੱਕ ਪਹੁੰਚੂੰਗਾ।
ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਮੰਗ ਕਰਦਾ ਵੀ ਇੱਕ ਦੇਖੋ, ਮੈਂ ਇੱਕ ਗਜ਼ਟਡ ਆਫੀਸਰ ਰੈਂਕ ਦਾ ਅਧਿਕਾਰੀ ਹਾਂ। ਹਾਲਾਂਕਿ ਮੈਂ ਅੱਜ ਤੱਕ ਕਦੀ ਆਪਣੇ ਆਪ ਨੂੰ ਅਧਿਕਾਰੀ ਨਹੀਂ ਮੰਨਿਆ, ਕਿਉਂਕਿ ਮੈਂ ਆਪਣੇ ਆਪ ਨੂੰ ਸੇਵਾਦਾਰ ਮੰਨਦਾ ਤੇ ਅਸੀਂ ਲੋਕਾਂ ਦੇ ਸੇਵਕ ਆ, ਲੋਕਾਂ ਤੇ ਅਫਸਰ ਨਹੀਂ ਮੈਂ ਹੈ, ਲੋਕਾਂ ਲਈ ਅਫਸਰ ਹਾਂ। ਜਿਨ੍ਹਾਂ ਲਈ ਮੈਂ ਅਫਸਰ ਹਾਂ, ਉਹ ਲੋਕ ਤਾਂ ਮੇਰੇ ਬਹੁਤ ਪਿਆਰ ਮੈਨੂੰ ਕਰਦੇ ਆ। ਮੇਰੇ ਔੜ ਹਸਪੀਟਲ ਲੱਗਦੇ, ਡੀਐਨਓ ਹੋਣ ਦੇ ਨਾਤੇ ਪੂਰਾ ਜ਼ਿਲ੍ਹਾ ਮੇਰਾ ਵਾਕਫ ਆ ਸਰ, ਔਰ ਕਿਤੇ ਵੀ ਮੈਂ ਜਾਵਾਂ ਲੋਕੀ ਬੜੀ ਰਿਸਪੈਕਟ ਕਰਦੇ ਆ। ਤੇ ਮੈਂ ਇਹ ਦੇਖਣਾ ਚਾਹੁੰਦਾ ਵੀ ਇਹ ਬੰਦੇ ਕੌਣ ਅਨਸਰ ਆ, ਇਹ ਜਿਹੜੇ ਬਾਹਰਲੇ ਬੰਦੇ ਕੋਈ ਅਣਪਛਾਤੇ ਆ, ਇਹਨਾਂ ਦੀ ਕੀ ਮਨਸ਼ਾ ਆ ਵੀ ਇੱਕ ਮੇਰੇ ਨਾਲ ਇਹ ਕੁਝ ਹੋ ਰਿਹਾ, ਜਿਹੜਾ ਕਿ ਇੱਕ ਲੋਕਾਂ ਦਾ ਸੇਵਕ ਬਣ ਕੇ ਕੰਮ ਕਰ ਰਿਹਾ, not as a officer. ਇਹ ਇੱਕ ਆਮ ਬੰਦੇ ਨਾਲ ਕੀ ਕੁਛ ਇਹ ਕਰ ਸਕਦੇ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਤੇ ਔਰ ਆਉਣ ਵਾਲੇ ਸਮੇਂ 'ਚ ਫਿਰ ਇਹ ਮੈਂ ਆਪਣੀ ਜਾਨ ਨੂੰ ਥ੍ਰੈਟ ਮੰਨਦਾ ਇਸ ਚੀਜ਼ ਲਈ ਤੇ ਮੈਨੂੰ ਜਾਨ ਦਾ ਖਤਰਾ ਵੀ ਹੈ।
ਪਰਿਵਾਰ ਨੂੰ ਵੀ?
ਪਰਿਵਾਰ ਨੂੰ ਵੀ ਹੈ, ਕਿਉਂਕਿ ਹਮੇਸ਼ਾ ਮੈਂ ਪਰਿਵਾਰ 'ਚ ਨਹੀਂ ਹੋਊਂਗਾ, ਡਿਊਟੀ ਤੇ ਵੀ। ਦੇਖੋ, ਕਈ ਵਾਰ ਮੈਨੂੰ ਮੀਟਿੰਗ ਚੰਡੀਗੜ੍ਹ ਵੀ ਗਵਰਨਮੈਂਟ ਦੇ ਆਦੇਸ਼ਾਂ ਨਾਲ ਜਾਣਾ ਪੈਂਦਾ। ਪਿਛਲੇ ਜੂਨ ਵਿੱਚ ਮੈਂ ਦਿੱਲੀ ਵੀ ਭਾਰਤ ਗਵਰਨਮੈਂਟ ਆਫ ਇੰਡੀਆ ਨਾਲ ਮੀਟਿੰਗ ਕਰਕੇ ਆਇਆ as a DNO 21st livestock census। ਤੇ ਇਸ ਤਰੀਕੇ ਨਾਲ ਪਰਿਵਾਰ ਦੀ ਵੀ ਜਿਹੜੀ ਆ ਸਿਕਿਉਰਿਟੀ ਇਸ਼ੂ ਤਾਂ ਹੈ, ਕਿਉਂਕਿ ਅਟੈਕ ਘਰ ਤੇ ਹੋਇਆ ਸਰ ਇਹ, ਤੇ ਉਹਦੀ ਮਨਸ਼ਾ ਕੀ ਸੀ ਉਹ ਤਾਂ ਹੁਣ ਜੇ ਦੋਸ਼ੀ ਫੜੇ ਜਾਣ ਜਾਂ ਪੁਲਿਸ ਇਨਵੈਸਟੀਗੇਸ਼ਨ ਕਰੇ, ਉਹ ਤੋਂ ਹੀ ਪਤਾ ਲੱਗ ਸਕਦਾ।
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਪੁਲਿਸ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਮਾਮਲਾ ਦਰਜ ਕਰੇ।
ਹਾਂਜੀ, FIR ਕਰੇ ਜੀ, ਬਿਲਕੁਲ। FIR ਘੱਟੋ ਘੱਟ ਅਣਪਛਾਤਿਆਂ ਤੇ FIR ਕਰੇ, ਉਹ ਤੋਂ ਬਾਅਦ ਇਨਵੈਸਟੀਗੇਟ ਕਰਕੇ ਉਹਨਾਂ ਦੀ ਜਾਂਚ ਕਰੇ, ਆਪਣੀ ਪਛਾਣ ਕਰੇ।